ਰਾਤ ਦੇ ਦੋ ਵੱਜ ਰਹੇ ਸਨ। ਮੈਂ ਹੁਣੇ-ਹੁਣੇ ਆਪਣੇ ਕਮਰੇ ਵਿੱਚ ਆਈ ਸੀ। ਮੇਰੇ ਪਿੱਛੇ-ਪਿੱਛੇ ਮੇਰੀ ਨਨਾਣ ਕੀਰਤ ਵੀ ਆ ਗਈ। ਕੀਰਤ ਨੂੰ ਆਪਣੇ ਨਾਲ ਦੇਖ ਕੇ ਮੈਂ ਹੈਰਾਨ ਹੋ ਗਈ। ਮੈਂ ਉਸ ਨੂੰ ਕਿਹਾ, ਕੀਰਤ, ਤੂੰ ਆਪਣੇ ਕਮਰੇ ਵਿੱਚ ਜਾ ਤੇ ਜਾ ਕੇ ਸੌਂ ਜਾ, ਸਵੇਰੇ ਗੱਲ ਕਰਾਂਗੇ। ਤਾਂ ਉਹ ਨਾਰਾਜ਼ ਹੋਣ ਲੱਗੀ, ਭਾਬੀ, ਮੈਨੂੰ ਤੁਹਾਡੇ ਤੋਂ ਇੱਕ ਚੀਜ਼ ਚਾਹੀਦੀ ਹੈ। ਮੈਂ ਕਿਹਾ, ਦੱਸ ਕੀ ਚਾਹੀਦਾ ਹੈ? ਮੈਂ ਜਲਦੀ-ਜਲਦੀ ਕਿਹਾ, ਮੈਨੂੰ ਬਹੁਤ ਨੀਂਦ ਆ ਰਹੀ ਸੀ। ਭਾਬੀ, ਮੈਨੂੰ ਤੁਹਾਡਾ ਇਹ ਸੂਟ ਬਹੁਤ ਸੋਹਣਾ ਲੱਗਦਾ ਹੈ, ਪਲੀਜ਼ ਤੁਸੀਂ ਮੈਨੂੰ ਇਹ ਸੂਟ ਦੇ ਸਕਦੇ ਹੋ? ਮੈਂ ਤੁਹਾਨੂੰ ਸਵੇਰੇ ਵਾਪਸ ਕਰ ਦੇਵਾਂਗੀ। ਮੇਰੀ ਨਨਾਣ ਨੇ ਇਸੇ ਤਰ੍ਹਾਂ ਭੋਲੀ ਬਣ ਕੇ ਕਿਹਾ ਕਿ ਮੇਰਾ ਦਿਲ ਪਿਘਲ ਗਿਆ। ਵੈਸੇ ਵੀ ਉਹ ਮੇਰੀ ਛੋਟੀਆਂ ਭੈਣਾਂ ਦੀ ਤਰ੍ਹਾਂ ਹੀ ਸੀ। ਮੈਂ ਉਸ ਤੋਂ ਕੋਈ ਵੀ ਚੀਜ਼ ਅਲੱਗ ਨਹੀਂ ਰੱਖਦੀ ਸੀ, ਹਮੇਸ਼ਾ ਉਸ ਦੀ ਮਦਦ ਕਰਦੀ ਸੀ। ਮੈਂ ਕਿਹਾ, ਹਾਂ ਹਾਂ ਕੀਰਤ, ਤੂੰ ਜ਼ਰੂਰ ਲੈ ਜਾਈਂ। ਹੁਣ ਤੂੰ ਜਾ ਤੇ ਜਾ ਕੇ ਸੌਂ ਜਾ, ਮੈਂ ਇਹ ਸੂਟ ਤੈਨੂੰ ਸਵੇਰੇ ਦੇ ਦੇਵਾਂਗੀ। ਉਹ ਬੋਲੀ, ਨਹੀਂ ਭਾਬੀ, ਮੈਨੂੰ ਤੁਹਾਡਾ ਸੂਟ ਹੁਣੇ ਹੀ ਚਾਹੀਦਾ ਹੈ। ਉਸ ਨੇ ਜਿੱਦ ਕਰਦਿਆਂ ਹੋਇਆਂ ਕਿਹਾ। ਮੈਂ ਕਿਹਾ, ਚੱਲ ਠੀਕ ਹੈ, ਰੁਕ, ਮੈਂ ਹੁਣੇ ਬਦਲ ਕੇ ਦਿੰਨੀ ਹਾਂ। ਇੰਨਾ ਕਹਿ ਕੇ ਮੈਂ ਆਪਣੇ ਕਮਰੇ ਦੇ ਅਟੈਚ ਬਾਥਰੂਮ ਵਿੱਚ ਚਲੀ ਗਈ। ਮੈਂ ਉਸ ਨੂੰ ਕੱਪੜੇ ਬਦਲ ਕੇ ਤਾਂ ਦੇ ਦਿੱਤੇ, ਮਗਰ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਮੈਂ ਉਸ ਨੂੰ ਆਪਣਾ ਸੂਟ ਧੋ ਕੇ ਸਾਫ਼ ਸੁਥਰਾ ਕਰਕੇ ਦੇਣਾ ਚਾਹੁੰਦੀ ਸੀ। ਮੈਂ ਉਸ ਨੂੰ ਹੋਰ ਸੂਟ ਵੀ ਵਿਖਾਏ, ਮਗਰ ਉਸ ਨੂੰ ਤਾਂ ਉਹੀ ਸੂਟ ਚਾਹੀਦਾ ਸੀ। ਮੈਂ ਉਸ ਨੂੰ ਸੂਟ ਦੇ ਦਿੱਤਾ। ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਸ ਦੇ ਜਾਂਦਿਆਂ ਹੀ ਮੈਨੂੰ ਖਿਆਲ ਆਇਆ ਕਿ ਉਸ ਦਾ ਦੁਪੱਟਾ ਤਾਂ ਇੱਥੇ ਹੀ ਰਹਿ ਗਿਆ। ਵੈਸੇ ਤਾਂ ਇਹ ਕੋਈ ਵਕਤ ਨਹੀਂ ਸੀ ਕਿਸੇ ਦੇ ਕਮਰੇ ਵਿੱਚ ਜਾਣ ਦਾ, ਲੇਕਿਨ ਉਹ ਦੋ ਮਿੰਟ ਪਹਿਲਾਂ ਹੀ ਮੇਰੇ ਕਮਰੇ ਵਿੱਚੋਂ ਨਿਕਲੀ ਸੀ। ਮੈਂ ਦੁਪੱਟਾ ਲੈ ਕੇ ਜਲਦੀ ਹੀ ਆਪਣੀ ਨਨਾਣ ਦੇ ਕਮਰੇ ਵਿੱਚ ਆ ਗਈ, ਮਗਰ ਉਸ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ ਅਤੇ ਉਹ ਆਪਣੇ ਕਮਰੇ ਵਿੱਚ ਨਹੀਂ ਸੀ। ਇਹ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਜਾ ਕੇ ਆਪਣੀ ਸੱਸ ਦੇ ਕਮਰੇ ਵਿੱਚ ਦੇਖਿਆ, ਪਰ ਉਹ ਉੱਥੇ ਵੀ ਨਹੀਂ ਸੀ। ਹੇ ਪਰਮਾਤਮਾ, ਕੀਰਤ ਕਿੱਥੇ ਚਲੀ ਗਈ? ਮੈਂ ਅਜੇ ਇਹ ਸੋਚ ਹੀ ਰਹੀ ਸੀ ਕਿ ਮੇਰੀ ਨਜ਼ਰ ਦਰਵਾਜ਼ੇ 'ਤੇ ਪਈ ਤਾਂ ਦੇਖਿਆ ਕੀਰਤ ਉੱਥੋਂ ਅੰਦਰ ਆ ਰਹੀ ਸੀ। ਕੀਰਤ ਤੂੰ ਇਸ ਵਕਤ ਬਾਹਰ ਕਿੱਥੇ ਗਈ ਸੀ? ਮੈਂ ਹੈਰਾਨੀ ਨਾਲ ਪੁੱਛਿਆ। ਉਹ ਕਹਿੰਦੀ, ਨਹੀਂ ਭਾਬੀ, ਮੈਂ ਤਾਂ ਬਸ ਦਰਵਾਜ਼ਾ ਬੰਦ ਕਰ ਰਹੀ ਸੀ। ਦਰਵਾਜ਼ੇ ਦੇ ਕੋਲ ਇੱਕ ਬਿੱਲੀ ਨਜ਼ਰ ਆਈ, ਉਸ ਨੂੰ ਭਜਾਉਂਦਿਆਂ ਭਜਾਉਂਦਿਆਂ ਬਾਹਰ ਚਲੀ ਗਈ ਸੀ। ਕੀਰਤ ਨੇ ਕਿਹਾ ਤਾਂ ਮੈਂ ਸੋਚਾਂ ਵਿੱਚ ਪੈ ਗਈ। ਫਿਲਹਾਲ ਮੈਂ ਉਸ ਨੂੰ ਦੁਪੱਟਾ ਦਿੱਤਾ ਤੇ ਵਾਪਸ ਆਪਣੇ ਕਮਰੇ ਵਿੱਚ ਆ ਗਈ। ਅੱਜ ਵਿਕ ਅੱਜ ਵਿਕਰਮ ਨੂੰ ਗਿਆ ਹੋਇਆਂ ਤਿੰਨ ਦਿਨ ਹੋ ਚੁੱਕੇ ਸਨ। ਮੈਂ ਉਸ ਨੂੰ ਬਹੁਤ ਯਾਦ ਕਰ ਰਹੀ ਸੀ। ਉਹਨਾਂ ਦੀਆਂ ਯਾਦਾਂ ਵਿੱਚ ਖੋਇਆ ਹੋਇਆਂ ਮੈਨੂੰ ਨੀਂਦ ਆ ਗਈ। ਸਵੇਰੇ ਮੈਂ ਉੱਠੀ ਤਾਂ ਮੇਰਾ ਸਿਰ ਭਾਰਾ ਹੋ ਰਿਹਾ ਸੀ। ਵਿਆਹ ਵਿੱਚ ਜਾਣ ਦੀ ਵਜ੍ਹਾ ਨਾਲ ਬਹੁਤ ਥਕਾਵਟ ਵੀ ਹੋ ਗਈ ਸੀ। ਮੈਂ ਉੱਠ ਕੇ ਘਰ ਦੇ ਸਾਰੇ ਕੰਮ ਨਿਬੇੜੇ ਅਤੇ ਅੱਠ ਵਜੇ ਮੈਂ ਆਪਣੀ ਭੈਣ ਨੂੰ ਫੋਨ ਕਰਨ ਬੈਠੀ ਹੀ ਸੀ ਕਿ ਕੀਰਤ ਮੇਰੇ ਕਮਰੇ ਵਿੱਚ ਆ ਗਈ। ਭਾਬੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਕੀਰਤ ਨੇ ਥੱਕੇ ਜਿਹੇ ਅੰਦਾਜ਼ ਵਿੱਚ ਕਿਹਾ।
ਮੈਂ ਕਿਹਾ, ਗੱਲ ਨੂੰ ਛੱਡ, ਪਹਿਲਾਂ ਇਹ ਦੱਸ ਤੈਨੂੰ ਕੀ ਹੋਇਆ ਹੈ? ਮੈਂ ਅੱਗੇ ਵਧ ਕੇ ਕੀਰਤ ਦਾ ਹੱਥ ਫੜਿਆ। ਉਸ ਦੀਆਂ ਅੱਖਾਂ ਲਾਲ ਹੋ ਰਹੀਆਂ ਸਨ। ਉਸ ਤੋਂ ਠੀਕ ਢੰਗ ਨਾਲ ਤੁਰਿਆ ਵੀ ਨਹੀਂ ਜਾ ਰਿਹਾ ਸੀ। ਲੱਗਦਾ ਸੀ ਜਿਵੇਂ ਉਸ ਨੂੰ ਬੁਖਾਰ ਹੋਵੇ। ਮੈਂ ਉਸ ਦੇ ਮੱਥੇ 'ਤੇ ਹੱਥ ਲਗਾਇਆ, ਉਹ ਬੁਖਾਰ ਨਾਲ ਤਪ ਰਹੀ ਸੀ ਤੇ ਬੋਲੀ, ਭਾਬੀ, ਮੇਰੀ ਤਬੀਅਤ ਨੂੰ ਪਤਾ ਨਹੀਂ ਕੀ ਹੋ ਗਿਆ ਹੈ। ਕੀਰਤ ਨੇ ਬੜੀ ਤਕਲੀਫ਼ ਭਰੀ ਆਵਾਜ਼ ਵਿੱਚ ਕਿਹਾ। ਮੈਂ ਕਿਹਾ, ਕੀਰਤ, ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਹੈ, ਚੱਲ ਮੈਂ ਤੈਨੂੰ ਡਾਕਟਰ ਕੋਲ ਲੈ ਚੱਲਦੀ ਹਾਂ। ਮੈਂ ਕਿਹਾ, ਲੇਕਿਨ ਕੀਰਤ ਆਪਣੇ ਕਮਰੇ ਵਿੱਚ ਜਾਣਾ ਚਾਹੁੰਦੀ ਸੀ। ਮੈਂ ਉਸ ਨੂੰ ਉਸ ਦੇ ਕਮਰੇ ਤੱਕ ਛੱਡ ਕੇ ਚਾਹ ਵਗੈਰਾ ਦੇ ਕੇ ਵਾਪਸ ਆ ਗਈ। ਆਪਣੀ ਭੈਣ ਨਾਲ ਗੱਲਾਂ ਕਰਦਿਆਂ ਦੁਪਹਿਰ ਦਾ ਵਕਤ ਹੋ ਗਿਆ। ਮੈਂ ਦੁਪਹਿਰ ਦਾ ਖਾਣਾ ਬਣਾਇਆ, ਪਰ ਕੀਰਤ ਖਾਣੇ ਦੀ ਮੇਜ਼ 'ਤੇ ਨਾ ਆਈ। ਮੈਂ ਉਸ ਨੂੰ ਲੱਭਦੀ ਹੋਈ ਉਸ ਦੇ ਕਮਰੇ ਵਿੱਚ ਪਹੁੰਚੀ। ਉਸ ਦੇ ਕਮਰੇ ਦਾ ਦਰਵਾਜ਼ਾ ਬੰਦ ਸੀ। ਮੈਂ ਪਰੇਸ਼ਾਨ ਹੋ ਗਈ। ਫਿਲਹਾਲ ਘਰ ਦੇ ਬਾਕੀ ਕੰਮ ਵੀ ਕਰਨੇ ਸਨ। ਮੇਰੀ ਸੱਸ ਵੀ ਕੀਰਤ ਨੂੰ ਆਵਾਜ਼ਾਂ ਮਾਰ-ਮਾਰ ਕੇ ਥੱਕ ਗਈ ਸੀ। ਫਿਰ ਸ਼ਾਮ ਦਾ ਖਾਣਾ ਵੀ ਅਸੀਂ ਇਕੱਲਿਆਂ ਹੀ ਖਾਧਾ। ਕੀਰਤ ਕਮਰੇ ਵਿੱਚੋਂ ਬਾਹਰ ਹੀ ਨਾ ਆਈ। ਮੈਂ ਵਿਕਰਮ ਦੀ ਯਾਦ ਵਿੱਚ ਬਿਜ਼ੀ ਖੋਈ ਹੋਈ ਸੀ, ਇਸ ਲਈ ਮੈਂ ਕੀਰਤ ਨੂੰ ਕੁਝ ਨਾ ਕਿਹਾ। ਅਗਲੇ ਦਿਨ ਵਿਕਰਮ ਆ ਗਏ। ਮੈਂ ਖੁਸ਼ੀ-ਖੁਸ਼ੀ ਉਹਨਾਂ ਦਾ ਸਵਾਗਤ ਕੀਤਾ। ਹੁਣ ਮੈਨੂੰ ਕੀਰਤ ਦਾ ਖਿਆਲ ਆਇਆ। ਉਹ ਵੀ ਕੀਰਤ ਨੂੰ ਮਿਲਣ ਗਏ ਸਨ, ਮਗਰ ਕੀਰਤ ਨੇ ਦਰਵਾਜ਼ਾ ਨਾ ਖੋਲ੍ਹਿਆ। ਕਹਿਣ ਲੱਗੀ, ਮੈਨੂੰ ਲੱਗਦਾ ਹੈ ਕਿ ਕੀਰਤ ਮੇਰੇ ਕਿਸੇ ਗੱਲ ਤੋਂ ਨਾਰਾਜ਼ ਹੋ ਗਈ ਹੈ। ਮੈਂ ਕਿਹਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਉਹ ਦੋ ਦਿਨ ਤੋਂ ਹੀ ਆਪਣੇ ਕਮਰੇ ਵਿੱਚ ਬੰਦ ਹੈ। ਸਾਡੇ ਵਿੱਚੋਂ ਕਿਸੇ ਨੂੰ ਵੀ ਕੁਝ ਨਹੀਂ ਦੱਸ ਰਹੀ ਕਿ ਕੀ ਗੱਲ ਹੈ। ਕੀਰਤ ਦੀ ਵਜ੍ਹਾ ਤੋਂ ਹੁਣ ਅਸੀਂ ਸਾਰੇ ਵੀ ਪਰੇਸ਼ਾਨ ਹੋ ਗਏ ਸੀ। ਬੜੀ ਮੁਸ਼ਕਿਲ ਨਾਲ ਵਿਕਰਮ ਅਤੇ ਮੰਮੀ ਜੀ ਨੇ ਕੀਰਤ ਦੇ ਕਮਰੇ ਦਾ ਦਰਵਾਜ਼ਾ ਖੁਲ੍ਹਵਾਇਆ। ਜਦੋਂ ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਲਾਂ ਦੀ ਬਿਮਾਰ ਨਜ਼ਰ ਆ ਰਹੀ ਸੀ। ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ। ਉਸ ਦੀਆਂ ਅੱਖਾਂ ਦੇ ਨੀਚੇ ਕਾਲੇ ਘੇਰੇ ਤੇ ਦਾਗ ਪੈ ਚੁੱਕੇ ਸਨ। ਇਸ ਤੋਂ ਪਹਿਲਾਂ ਕਿ ਅਸੀਂ ਕੀਰਤ ਤੋਂ ਕੁਝ ਪੁੱਛਦੇ, ਉਹ ਦਰਵਾਜ਼ੇ 'ਤੇ ਖੜ੍ਹੀ ਬੇਹੋਸ਼ ਹੋ ਕੇ ਡਿੱਗ ਪਈ। ਅਸੀਂ ਜਲਦੀ ਨਾਲ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗੇ। ਠੰਡੇ ਪਾਣੀ ਦੇ ਛਿੱਟੇ ਉਸ ਦੇ ਮੂੰਹ 'ਤੇ ਮਾਰੇ, ਪਰ ਉਸ ਨੂੰ ਹੋਸ਼ ਨਾ ਆਇਆ। ਮੈਂ ਉਸ ਦੀ ਨਬਜ਼ ਚੈੱਕ ਕੀਤੀ ਤਾਂ ਬਹੁਤ ਘੱਟ ਚੱਲ ਰਹੀ ਸੀ। ਫਿਰ ਅਸੀਂ ਡਾਕਟਰ ਦੇ ਕੋਲ ਲਿਜਾਣ ਬਾਰੇ ਸੋਚਿਆ। ਜਲਦੀ ਨਾਲ ਵਿਕਰਮ ਗੱਡੀ ਲੈ ਆਏ। ਅਸੀਂ ਕੀਰਤ ਨੂੰ ਗੱਡੀ ਵਿੱਚ ਬਿਠਾਇਆ, ਹਸਪਤਾਲ ਪਹੁੰਚ ਗਏ। ਉੱਥੇ ਅਸੀਂ ਕੀਰਤ ਨੂੰ ਐਮਰਜੈਂਸੀ ਵਾਰਡ ਵਿੱਚ ਭਰਤੀ ਕਰਵਾ ਦਿੱਤਾ। ਇੱਕਦਮ ਨਾਲ ਇਹੋ ਜਿਹਾ ਕੀ ਐਮਰਜੈਂਸੀ ਹੋ ਗਈ ਸੀ, ਸਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਇੱਕ ਡਾਕਟਰ ਦੇ ਕੋਲ ਗਏ। ਡਾਕਟਰ ਨੇ ਦੱਸਿਆ ਕਿ ਕੀਰਤ ਦੀ ਹਾਲਤ ਬਹੁਤ ਨਾਜ਼ੁਕ ਹੈ। ਉਸ ਨੂੰ ਚੌਵੀ ਘੰਟੇ ਆਈ ਸੀ ਯੂ ਵਿੱਚ ਰੱਖਿਆ ਜਾਵੇਗਾ। ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਵਿਕਰਮ ਅਤੇ ਮੰਮੀ ਜੀ ਮੈਨੂੰ ਕੋਸਣ ਲੱਗੇ। ਬੋਲੇ, ਤੂੰ ਹੀ ਉਸ ਨੂੰ ਕੁਝ ਕਿਹਾ ਹੋਵੇਗਾ, ਵਰਨਾ ਉਹ ਖੁਦ ਨੂੰ ਕਮਰੇ ਵਿੱਚ ਬੰਦ ਕਿਉਂ ਕਰੇਗੀ? ਮੈਂ ਮੰਮੀ ਜੀ ਅਤੇ ਵਿਕਰਮ ਦੀ ਗੱਲ ਦਾ ਜਵਾਬ ਦਿੰਦੀ। ਮੇਰੇ ਕੋਲ ਤਾਂ ਕੋਈ ਜਵਾਬ ਹੀ ਨਹੀਂ ਸੀ। ਮੈਂ ਤਾਂ ਸਿਰਫ ਆਪਣੀ ਨਨਾਣ ਨੂੰ ਭੈਣਾਂ ਦੀ ਤਰ੍ਹਾਂ ਪਿਆਰ ਕਰਦੀ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਦੱਸਿਆ।
ਕਿ ਕੀਰਤ ਦੀ ਹਾਲਤ ਹੁਣ ਥੋੜ੍ਹੀ ਠੀਕ ਹੋ ਰਹੀ ਹੈ, ਮਗਰ ਸਾਨੂੰ ਉਸ ਦਾ ਖਿਆਲ ਰੱਖਣ ਦੀ ਬਹੁਤ ਜ਼ਰੂਰਤ ਹੈ। ਉਸ ਨੂੰ ਕਿਸੇ ਗੰਭੀਰ ਟੈਨਸ਼ਨ ਵਿੱਚ ਰੱਖਿਆ ਗਿਆ ਹੈ। ਇਸ ਗੱਲ 'ਤੇ ਵਿਕਰਮ ਅਤੇ ਮੇਰੀ ਸੱਸ ਮੈਨੂੰ ਘੂਰਨ ਲੱਗੇ, ਪਰ ਮੈਂ ਤਾਂ ਕੁਝ ਨਹੀਂ ਕੀਤਾ ਸੀ। ਫਿਰ ਅਸੀਂ ਸਾਰੇ ਕੀਰਤ ਨੂੰ ਮਿਲਣ ਗਏ। ਉਸ ਦੇ ਕਮਰੇ ਵਿੱਚ ਗਏ ਤਾਂ ਉਹ ਆਪਣੀਆਂ ਖਾਲੀ-ਖਾਲੀ ਅੱਖਾਂ ਨਾਲ ਉੱਪਰ ਛੱਤ ਵੱਲ ਵੇਖ ਰਹੀ ਸੀ। ਉਸ ਬਾਰੇ ਸਾਡੇ ਵਿੱਚੋਂ ਕੁਝ ਨਾ ਉਸ ਨੂੰ ਕੁਝ ਕਹਿ ਸਕਿਆ। ਡਾਕਟਰ ਨੇ ਵੀ ਸਿਰਫ ਇੰਨਾ ਹੀ ਦੱਸਿਆ ਕਿ ਕੀਰਤ ਨੂੰ ਸਾਹ ਘੁੱਟਣ ਦੀ ਵਜ੍ਹਾ ਨਾਲ ਅਚਾਨਕ ਦਿਲ ਦਾ ਦੌਰਾ ਪੈਂਦਿਆਂ ਪੈਂਦਿਆਂ ਬਚਿਆ ਹੈ, ਵਰਨਾ ਜੇਕਰ ਦੇਰ ਹੋ ਜਾਂਦੀ ਤਾਂ ਉਹ ਮੌਤ ਦੇ ਮੂੰਹ ਵਿੱਚ ਜਾ ਸਕਦੀ ਸੀ। ਕੀਰਤ ਬਾਰੇ ਇਹ ਜਾਣ ਕੇ ਮੰਮੀ ਜੀ ਨੂੰ ਬਹੁਤ ਧੱਕਾ ਲੱਗਿਆ। ਸਾਹ ਘੁੱਟਣਾ, ਇਹ ਗੱਲ ਸਾਨੂੰ ਸਮਝ ਨਹੀਂ ਆ ਰਹੀ ਸੀ। ਫਿਰ ਕੀਰਤ ਨੂੰ ਹਸਪਤਾਲ ਵਿੱਚੋਂ ਛੁੱਟੀ ਦੇ ਦਿੱਤੀ ਗਈ। ਡਾਕਟਰ ਸਾਨੂੰ ਬੁਲਾ ਕੇ ਇਸ ਗੱਲ ਦੀ ਪੁੱਛ ਦੱਸ ਵੀ ਕੀਤੀ ਕਿ ਅਸੀਂ ਕੀਰਤ ਨੂੰ ਬਾਹਰ ਦੀ ਤਾਜ਼ੀ ਹਵਾ ਵਿੱਚ ਰੱਖੀਏ। ਅਸੀਂ ਕੀਰਤ ਨੂੰ ਆਪਣੇ ਘਰ ਲੈ ਗਏ ਤਾਂ ਉਹ ਕੁਝ ਖੋਈ-ਖੋਈ ਜਿਹੀ ਲੱਗ ਰਹੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਕੋਈ ਪਰੇਸ਼ਾਨੀ ਹੋਵੇ। ਮੇਰੇ ਲੱਖ ਪੁੱਛਣ 'ਤੇ ਵੀ ਉਸਨੇ ਮੈਨੂੰ ਕੁਝ ਨਾ ਦੱਸਿਆ, ਬਲਕਿ ਉਹ ਵਾਰ-ਵਾਰ ਆਪਣੇ ਕਮਰੇ ਵਿੱਚ ਜਾਣ ਦੀ ਜਿੱਦ ਕਰ ਰਹੀ ਸੀ। ਮਜਬੂਰ ਹੋ ਕੇ ਅਸੀਂ ਵੀ ਉਸ ਨੂੰ ਉਸ ਦੇ ਕਮਰੇ ਵਿੱਚ ਬਿਠਾ ਦਿੱਤਾ, ਮਗਰ ਡਾਕਟਰ ਨੇ ਕਿਹਾ ਸੀ ਕਿ ਕੀਰਤ ਨੂੰ ਕੋਈ ਪਰੇਸ਼ਾਨੀ ਨਹੀਂ ਦੇਣੀ, ਜਿਸ ਵਜ੍ਹਾ ਤੋਂ ਅਸੀਂ ਵੀ ਪਰੇਸ਼ਾਨ ਸੀ, ਕਿਉਂਕਿ ਕੀਰਤ ਦੀ ਗੱਲ ਨਾ ਮੰਨਦੇ ਤਾਂ ਉਸ ਦੀ ਸਿਹਤ ਲਈ ਹਾਨੀਕਾਰਕ ਸੀ। ਕੀਰਤ ਨੇ ਆਪਣੇ ਕਮਰੇ ਵਿੱਚ ਫਿਰ ਤੋਂ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਕਾਫੀ ਦੇਰ ਤੱਕ ਉਸ ਦਾ ਦਰਵਾਜ਼ਾ ਬੰਦ ਰਿਹਾ। ਸਾਨੂੰ ਦੁਬਾਰਾ ਸ਼ੱਕ ਹੋਣ ਲੱਗਿਆ। ਉਸ ਦਾ ਦਰਵਾਜ਼ਾ ਖੜਕਾਇਆ। ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਸਾਹ ਫੁੱਲ ਰਹੇ ਸਨ। ਉਹ ਫਿਰ ਪਰੇਸ਼ਾਨ ਲੱਗ ਰਹੀ ਸੀ ਤੇ ਹੁਣ ਦੀ ਵਾਰ ਵੀ ਉੱਦਾਂ ਹੀ ਹੋਇਆ। ਉਹ ਜ਼ਮੀਨ 'ਤੇ ਡਿੱਗ ਪਈ ਤੇ ਦੁਬਾਰਾ ਬੇਹੋਸ਼ ਹੋ ਗਈ। ਮੰਮੀ ਜੀ ਅਤੇ ਵਿਕਰਮ ਮੈਨੂੰ ਝਿੜਕਣ ਲੱਗੇ। ਮਜਬੂਰਨ ਇੱਕ ਵਾਰ ਫਿਰ ਕੀਰਤ ਨੂੰ ਹਸਪਤਾਲ ਲੈ ਕੇ ਗਏ। ਡਾਕਟਰ ਨੇ ਉਹੀ ਗੱਲ ਕਹੀ ਕਿ ਤੁਸੀਂ ਲੋਕ ਸਾਡੀ ਗੱਲ ਸ਼ਾਇਦ ਸਮਝ ਨਹੀਂ ਪਾਏ। ਉਸ ਨੂੰ ਤਾਜ਼ਾ ਹਵਾ ਤਾਜ਼ੀ ਹਵਾ ਵਿੱਚ ਰੱਖੋ। ਵਾਰ-ਵਾਰ ਉਸ ਦਾ ਦਮ ਘੁੱਟਣ ਦੀ ਵਜ੍ਹਾ ਨਾਲ ਉਸ ਨੂੰ ਇਹ ਸਮੱਸਿਆ ਆ ਰਹੀ ਹੈ। ਹੁਣ ਜੇਕਰ ਇਹੀ ਲਾਪਰਵਾਹੀ ਕੀਤੀ ਤਾਂ ਕੀਰਤ ਨੂੰ ਦਿਲ ਦਾ ਦੌਰਾ ਵੀ ਪੈ ਸਕਦਾ ਹੈ ਅਤੇ ਫੇਫੜਿਆਂ ਦੀ ਸਮੱਸਿਆ ਵੀ ਵੱਧ ਸਕਦੀ ਹੈ। ਇਸ ਗੱਲ 'ਤੇ ਅਸੀਂ ਸਾਰੇ ਸ਼ੱਕ ਵਿੱਚ ਪੈ ਗਏ ਕਿ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੀਏ। ਮੈਂ ਵਿਕਰਮ ਨਾਲ ਗੱਲ ਕੀਤੀ, ਹੁਣ ਕੀਰਤ ਨੂੰ ਕਮਰੇ ਵਿੱਚ ਇਕੱਲਿਆਂ ਨਹੀਂ ਰਹਿਣ ਦੇਣਾ ਚਾਹੀਦਾ। ਜੇਕਰ ਇੱਦਾਂ ਹੀ ਕਰਾਂਗੇ ਤਾਂ ਉਸ ਦੀ ਸਿਹਤ ਨੂੰ ਖਤਰਾ ਹੋ ਸਕਦਾ ਹੈ। ਵਿਕਰਮ ਬੋਲੇ, ਉਹ ਸਭ ਤਾਂ ਠੀਕ ਹੈ, ਲੇਕਿਨ ਬਿਨਾਂ ਜਾਣੇ ਅਸੀਂ ਉਸ ਨੂੰ ਕਮਰੇ ਤੋਂ ਅਲੱਗ ਕਿਵੇਂ ਰੱਖ ਸਕਦੇ ਹਾਂ? ਉਹ ਉਲਝਣ ਵਿੱਚ ਪੈ ਗਏ। ਤੈਨੂੰ ਉਸ ਦੇ ਕਮਰੇ ਵਿੱਚ ਝਾਕ ਕੇ ਦੇਖਣਾ ਪਵੇਗਾ ਕਿ ਉਸ ਦੇ ਇਕੱਲੀ ਦੇ ਕਮਰੇ ਵਿੱਚ ਇਹੋ ਜਿਹੀ ਕੀ ਗੱਲ ਹੈ ਜੋ ਸਾਡੇ ਸਾਹਮਣੇ ਬੈਠਣ ਤੋਂ ਉਹ ਝਿਜਕਦੀ ਹੈ।
ਵਿਕਰਮ ਦੀ ਗੱਲ ਵੀ ਠੀਕ ਸੀ। ਮੈਂ ਕੀਰਤ ਦੇ ਕਮਰੇ ਵਿੱਚ ਖਿੜਕੀ ਦੇ ਪਰਦੇ ਨੂੰ ਪਾਸੇ ਕਰ ਦਿੱਤਾ ਤਾਂ ਕਿ ਜਦੋਂ ਉਹ ਇਕੱਲੀ ਕਮਰੇ ਵਿੱਚ ਹੋਵੇ ਤਾਂ ਮੈਂ ਦੇਖ ਸਕਾਂ ਕਿ ਆਖਰ ਇਹੋ ਜਿਹੀ ਕੀ ਗੱਲ ਹੈ ਜੋ ਕੀਰਤ ਹਰ ਵਕਤ ਆਪਣੇ ਕਮਰੇ ਵਿੱਚ ਬੰਦ ਰਹਿੰਦੀ ਹੈ ਤੇ ਬਾਹਰ ਬੈਠਣਾ ਤੱਕ ਨਹੀਂ ਚਾਹੁੰਦੀ। ਰਾਤ ਦਾ ਖਾਣਾ ਖਾ ਕੇ ਕੀਰਤ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੇ ਦਰਵਾਜ਼ਾ ਬੰਦ ਕਰ ਲਿਆ। ਮੈਂ ਪਹਿਲਾਂ ਹੀ ਮਾਮੂਲੀ ਜਿਹਾ ਉਸ ਦੀ ਖਿੜਕੀ ਦਾ ਪਰਦਾ ਪਾਸੇ ਕਰ ਦਿੱਤਾ ਸੀ। ਇਸ ਗੱਲ ਦਾ ਸ਼ਾਇਦ ਕੀਰਤ ਨੂੰ ਬਿਲਕੁਲ ਵੀ ਨਹੀਂ ਪਤਾ ਸੀ। ਉਸ ਦੇ ਕਮਰੇ ਵਿੱਚ ਜਾਣ ਤੋਂ ਬਾਅਦ ਮੈਂ ਦਰਵਾਜ਼ੇ ਦੇ ਬਾਹਰ ਖੜ੍ਹੇ ਹੋ ਕੇ ਅੰਦਰ ਝਾਕਣ ਦੀ ਕੋਸ਼ਿਸ਼ ਕੀਤੀ। ਸਾਹਮਣੇ ਕਮਰੇ ਵਿੱਚ ਨਜ਼ਰ ਪਈ ਤਾਂ ਦੇਖ ਕੇ ਮੈਂ ਹੈਰਾਨ ਹੋ ਗਈ। ਕੀਰਤ ਨੇ ਆਪਣੇ ਆਸੇ-ਪਾਸੇ ਬਹੁਤ ਸਾਰੀਆਂ ਮੋਮਬੱਤੀਆਂ ਜਗਾ ਕੇ ਰੱਖੀਆਂ ਹੋਈਆਂ ਸਨ ਅਤੇ ਉਹ ਮੋਮਬੱਤੀਆਂ ਵਿੱਚ ਚੁੱਪਚਾਪ ਬੈਠੀ ਸੀ। ਕੀਰਤ ਨੇ ਆਪਣੇ ਵਾਲ ਖੋਲ੍ਹੇ ਹੋਏ ਸਨ। ਉਸ ਉਸ ਦਾ ਹੁਲੀਆ ਅਜੀਬ ਜਿਹਾ ਲੱਗ ਰਿਹਾ ਸੀ। ਉਸ ਨੇ ਸਿਰ ਤੋਂ ਚੁੰਨੀ ਵੀ ਲਾਹੀ ਹੋਈ ਸੀ ਅਤੇ ਮੋਮਬੱਤੀਆਂ ਉਸ ਦੇ ਆਸੇ-ਪਾਸੇ ਜਲ ਰਹੀਆਂ ਸਨ। ਹੁਣ ਮੈਨੂੰ ਸਾਰੀ ਗੱਲ ਸਮਝ ਆ ਗਈ ਕਿ ਕੀਰਤ ਦਾ ਦਮ ਮੋਮਬੱਤੀਆਂ ਕਰਕੇ ਹੀ ਘੁੱਟਦਾ ਹੈ। ਮੋਮਬੱਤੀਆਂ ਵਿੱਚੋਂ ਇੱਕ ਖਾਸ ਤਰ੍ਹਾਂ ਦੀ ਗੈਸ ਨਿਕਲਦੀ ਹੈ, ਜਿਸ ਦੀ ਵਜ੍ਹਾ ਨਾਲ ਇਨਸਾਨ ਨੂੰ ਸਾਹ ਦੀ ਬਿਮਾਰੀ ਹੋ ਜਾਂਦੀ ਹੈ। ਜੇਕਰ ਜ਼ਿਆਦਾ ਦੇਰ ਤੱਕ ਇਨਸਾਨ ਮੋਮਬੱਤੀ ਦੇ ਸਾਹਮਣੇ ਬੈਠਿਆ ਰਹੇ ਤਾਂ ਉਸ ਦਾ ਸਾਹ ਲੈਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਮੈਂ ਜਲਦੀ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਇਸ ਵਾਰ ਕੀਰਤ ਨੇ ਜਲਦੀ-ਜਲਦੀ ਆਪਣੇ ਵਾਲ ਇਕੱਠੇ ਕੀਤੇ, ਮੋਮਬੱਤੀਆਂ ਬੁਝਾ ਕੇ ਦਰਾਜ਼ ਵਿੱਚ ਰੱਖ ਦਿੱਤੀਆਂ ਤੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਗੁੱਸੇ ਵਿੱਚ ਬੋਲੀ, "ਕੀ ਗੱਲ ਹੈ? ਦਰਵਾਜ਼ਾ ਕਿਉਂ ਖੜਕਾ ਰਹੇ ਹੋ?" ਮੈਨੂੰ ਹੋਰ ਕੋਈ ਬਹਾਨਾ ਨਾ ਸੁੱਝਿਆ ਤੇ ਮੈਂ ਕਿਹਾ, "ਕੀਰਤ, ਮੇਰੀ ਜਾਨ, ਉਹ ਕੱਪੜੇ ਮੈਨੂੰ ਵਾਪਸ ਕਰ ਦੇ ਜੋ ਤੂੰ ਇੱਕ ਦੋ ਹਫ਼ਤੇ ਪਹਿਲਾਂ ਮੇਰੇ ਕੋਲੋਂ ਲਏ ਸਨ। ਮੈਂ ਕੱਲ੍ਹ ਜ਼ਰੂਰੀ ਕੰਮ ਲਈ ਜਾਣਾ ਹੈ। ਉਹੀ ਕੱਪੜੇ ਮੈਂ ਸਵੇਰੇ ਬਾਰਾਂ ਵਜੇ ਪਾਉਣੇ ਹਨ। ਜੇਕਰ ਤੂੰ ਮੈਨੂੰ ਹੁਣੇ ਦੇ ਦੇਵੇਂਗੀ ਤਾਂ ਮੈਂ ਉਹਨਾਂ ਨੂੰ ਧੋ ਕੇ ਸੁੱਕਣੇ ਪਾ ਦੇਵਾਂਗੀ। ਸਵੇਰ ਤੱਕ ਸੁੱਕ ਜਾਣਗੇ ਤਾਂ ਮੈਂ ਫੰਕਸ਼ਨ ਵਿੱਚ ਜਾ ਕੇ ਪਾ ਕੇ ਚਲੀ ਜਾਵਾਂਗੀ।" ਮੇਰੀ ਗੱਲ 'ਤੇ ਕੀਰਤ ਦਾ ਗੁੱਸਾ ਠੰਡਾ ਹੋ ਗਿਆ ਤੇ ਕਹਿੰਦੀ, "ਹਾਂ ਭਾਬੀ, ਤੁਹਾਡੇ ਕੱਪੜੇ, ਉਹ ਤਾਂ ਮੈਂ ਭੁੱਲ ਹੀ ਗਈ ਸੀ। ਤੁਸੀਂ ਇੱਦਾਂ ਕਰੋ, ਮੇਰਾ ਕੋਈ ਹੋਰ ਸੂਟ ਲੈ ਲਓ, ਮੈਂ ਤੁਹਾਨੂੰ ਹੁਣੇ ਦੇ ਦਿੰਦੀ ਹਾਂ।" ਮੈਂ ਕਿਹਾ, "ਨਾ ਜੀ ਨਾ, ਮੈਨੂੰ ਤਾਂ ਉਹੀ ਮੇਰਾ ਸੂਟ ਚਾਹੀਦਾ ਹੈ।" ਉਹ ਮੇਰਾ ਸੂਟ ਤਾਂ ਨਹੀਂ ਦੇਣਾ ਚਾਹੁੰਦੀ ਸੀ, ਪਰ ਮੇਰੀ ਨਜ਼ਰ ਸਾਹਮਣੇ ਹੈਂਗਰ 'ਤੇ ਪਈ। ਮੇਰੇ ਕੱਪੜੇ ਸਾਹਮਣੇ ਹੀ ਟੰਗੇ ਹੋਏ ਸਨ। ਫਿਰ ਮੈਂ ਕਿਹਾ ਕਿ ਕੀਰਤ, ਚੱਲ ਮੇਰੀ ਗੱਲ ਸੁਣ, ਤੂੰ ਇੱਕ ਕੰਮ ਕਰ, ਆਪਣੇ ਕਮਰੇ ਦਾ ਪਰਦਾ ਪਾਸੇ ਕਰ ਦੇ, ਕਿਉਂਕਿ ਡਾਕਟਰ ਨੇ ਤੈਨੂੰ ਤਾਜ਼ੀ ਹਵਾ ਲੈਣ ਲਈ ਕਿਹਾ ਹੈ। ਮੈਂ ਇੰਨਾ ਕਹਿ ਕੇ ਕੀਰਤ ਦੇ ਕਮਰੇ ਦਾ ਪਰਦਾ ਪਾਸੇ ਹਟਾਉਣਾ ਚਾਹਿਆ। ਕਹਿੰਦੀ, "ਭਾਬੀ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਬਿਨਾਂ ਪਰਦੇ ਦੇ ਕਿਵੇਂ ਸੌਵਾਂਗੀ?" "ਕੋਈ ਗੱਲ ਨਹੀਂ ਕੀਰਤ, ਇਸ ਘਰ ਵਿੱਚ ਕਿਹੜਾ ਕੋਈ ਬੇਗਾਨਾ ਰਹਿੰਦਾ ਹੈ? ਤੇਰਾ ਭਰਾ ਹੀ ਤਾਂ ਹੈ ਜਾਂ ਮੰਮੀ ਜੀ ਹਨ। ਤੂੰ ਇੱਦਾਂ ਹੀ ਸੌਂ ਜਾਇਆ ਕਰ।"
ਮੈਂ ਅੱਗੇ ਵਧ ਕੇ ਪਰਦਾ ਵੀ ਹਟਾਉਣ ਦੀ ਕੋਸ਼ਿਸ਼ ਕੀਤੀ। ਕੀਰਤ ਨੇ ਕਿਹਾ, ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ, ਮੈਂ ਬਿਲਕੁਲ ਸਹੀ ਹਾਂ। ਅੱਛਾ ਠੀਕ ਹੈ, ਮੈਂ ਹੁਣ ਜਾਂਦੀ ਹਾਂ, ਸਵੇਰੇ ਗੱਲ ਕਰਾਂਗੇ। ਮੈਂ ਕੀਰਤ ਨਾਲ ਬਹਿਸ ਕਰਨਾ ਠੀਕ ਨਾ ਸਮਝਿਆ। ਕਮਰੇ ਵਿੱਚ ਆ ਕੇ ਵਿਕਰਮ ਨੂੰ ਸਾਰੀ ਗੱਲ ਦੱਸ ਦਿੱਤੀ। ਉਹਨਾਂ ਨੂੰ ਦੱਸਿਆ ਕਿ ਕੀਰਤ ਦਾ ਸਾਹ ਵਾਰ-ਵਾਰ ਬੰਦ ਹੋਣ ਦੀ ਵਜ੍ਹਾ ਕੀ ਹੈ। ਉਹ ਵੀ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਏ ਕਿ ਕੀਰਤ ਨੂੰ ਇਹ ਸਭ ਕਰਨ ਦੀ ਕੀ ਜ਼ਰੂਰਤ ਹੈ। ਮੈਨੂੰ ਲੱਗਦਾ ਹੈ ਕਿ ਕੋਈ ਭੂਤ ਪ੍ਰੇਤ ਆਤਮਾਵਾਂ ਦੇ ਚੱਕਰ ਵਿੱਚ ਪੈ ਗਈ ਹੈ। ਤੂੰ ਮੇਰੀ ਭੈਣ ਨੂੰ ਜਾਣਦੀ ਹੈ। ਮਗਰ ਮੈਂ ਉਸ ਦੀ ਗੱਲ 'ਤੇ ਯਕੀਨ ਨਹੀਂ ਕਰ ਪਾ ਰਹੀ ਸੀ ਕਿ ਕੀਰਤ ਇਹ ਸਭ ਬਿਨਾਂ ਵਜ੍ਹਾ ਕਰ ਰਹੀ ਹੈ। ਖੈਰ, ਮੈਂ ਉਸੇ ਵਕਤ ਬਾਥਰੂਮ ਵਿੱਚ ਚਲੀ ਗਈ। ਮੈਂ ਇੱਕ ਟੱਬ ਵਿੱਚ ਨਿਰਮਾ ਪਾਇਆ। ਜੋ ਕੱਪੜੇ ਮੈਂ ਕੀਰਤ ਨੂੰ ਇੱਕ ਹਫ਼ਤਾ ਪਹਿਲਾਂ ਦਿੱਤੇ ਸਨ, ਉਹ ਡਿਟਰਜੈਂਟ ਪਾਊਡਰ ਨਿਰਮਾ ਵਿੱਚ ਪਾਉਣ ਲੱਗੀ ਕਿ ਮੇਰੀ ਨਜ਼ਰ ਆਪਣੇ ਸੂਟ ਦੇ ਗਲੇ 'ਤੇ ਪਈ। ਦੇਖਿਆ ਤਾਂ ਉੱਥੇ ਆਂਡੇ ਦੇ ਛਿਲਕੇ ਲੱਗੇ ਹੋਏ ਸਨ। ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਕੱਪੜਿਆਂ ਨੂੰ ਪਲਟ ਕੇ ਦੇਖਿਆ, ਕਾਫੀ ਜਗ੍ਹਾ 'ਤੇ ਆਂਡਿਆਂ ਦੇ ਛਿਲਕੇ ਲੱਗੇ ਹੋਏ ਸਨ ਅਤੇ ਬਦਬੂ ਵੀ ਆ ਰਹੀ ਸੀ। ਮੈਨੂੰ ਬਹੁਤ ਗੁੱਸਾ ਆਇਆ ਕਿ ਕੀਰਤ ਨੇ ਮੇਰੇ ਕੱਪੜਿਆਂ ਦਾ ਕੀ ਹਾਲ ਕਰ ਦਿੱਤਾ ਹੈ। ਮੈਂ ਸੋਚਣ ਲੱਗੀ ਕਿ ਸਾਰੇ ਕੱਪੜੇ ਗੰਦੇ ਹੋਣ ਕਰਕੇ ਅਜੀਬ ਜਿਹੀ ਬਦਬੂ ਆ ਰਹੀ ਸੀ। ਮੈਂ ਕੱਪੜੇ ਜਲਦੀ-ਜਲਦੀ ਸਰਫ ਵਿੱਚ ਭਿਉਂ ਦਿੱਤੇ ਤੇ ਜ਼ਿਆਦਾ ਪਾਣੀ ਪਾ ਕੇ ਉਹਨਾਂ ਨੂੰ ਹੰਗਾਲਣ ਦੀ ਕੋਸ਼ਿਸ਼ ਕੀਤੀ। ਇਹ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਈ ਕਿ ਮੇਰੇ ਕੱਪੜਿਆਂ ਵਿੱਚ ਜਗ੍ਹਾ-ਜਗ੍ਹਾ ਆਂਡਿਆਂ ਦੇ ਛਿਲਕੇ ਲੱਗੇ ਹੋਏ ਸਨ, ਬਲਕਿ ਕੱਪੜਿਆਂ ਉੱਤੇ ਕਾਫੀ ਸਾਰਾ ਰੰਗ ਵੀ ਪਾਇਆ ਗਿਆ ਸੀ। ਕੱਪੜੇ ਟੱਬ ਵਿੱਚ ਪਾ ਕੇ ਮੈਂ ਬਾਹਰ ਆਈ ਤਾਂ ਵਿਕਰਮ ਮੇਰਾ ਇੰਤਜ਼ਾਰ ਕਰ ਰਹੇ ਸਨ। ਉਹ ਵੀ ਪਰੇਸ਼ਾਨ ਸਨ। ਮੈਂ ਉਹਨਾਂ ਨੂੰ ਇਹ ਗੱਲ ਦੱਸ ਕੇ ਹੋਰ ਜ਼ਿਆਦਾ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ, ਮਗਰ ਮੈਂ ਜਾਣਦੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਸਾਰੀ ਰਾਤ ਇਹੀ ਸੋਚਦੀ ਰਹੀ ਕਿ ਕੀਰਤ ਦੇ ਲਈ ਇਹੋ ਜਿਹਾ ਕੀ ਕਰਾਂ ਕਿ ਉਸ ਨੂੰ ਮੇਰੇ 'ਤੇ ਵਿਸ਼ਵਾਸ ਹੋ ਜਾਵੇ, ਉਹ ਆਪਣੀ ਹਰ ਗੱਲ ਮੈਨੂੰ ਦੱਸ ਦੇਵੇ, ਮੈਂ ਉਸ ਨੂੰ ਇਸ ਮੁਸੀਬਤ ਤੋਂ ਬਚਾ ਲਵਾਂ। ਨਾ ਜਾਣੇ ਉਸ ਨੇ ਆਪਣੇ ਦਿਮਾਗ ਵਿੱਚ ਕੀ ਭਾਂਬੜ ਮਚਾਇਆ ਹੋਇਆ ਹੈ। ਇਹੀ ਸੋਚਦਿਆਂ ਸੋਚਦਿਆਂ ਰਾਤ ਦੇ ਤਿੰਨ ਵੱਜ ਗਏ। ਮੈਂ ਕਾਫੀ ਦੇਰ ਤੱਕ ਜਾਗਦੀ ਰਹੀ। ਮੈਨੂੰ ਕਰੀਬ-ਕਰੀਬ ਸੁਬਾਹ ਦਾ ਵਕਤ ਹੋ ਗਿਆ। ਜਦੋਂ ਨੀਂਦ ਆਉਣ ਲੱਗੀ, ਉਦੋਂ ਉੱਠ ਕੇ ਮੈਂ ਨਹਾ ਧੋ ਕੇ ਪਾਠ ਪੂਜਾ ਵਿੱਚ ਲੱਗ ਗਈ। ਮਗਰ ਸਵੇਰ ਦੇ ਸੱਤ ਵਜੇ ਮੈਂ ਆਪਣੇ ਘਰ ਵਿੱਚ ਬਹੁਤ ਜ਼ਿਆਦਾ ਰੌਲੇ ਦੀਆਂ ਆਵਾਜ਼ਾਂ ਸੁਣੀਆਂ। ਮੇਰੀ ਸੱਸ ਰੋ ਰਹੀ ਸੀ, ਮੇਰੇ ਪਤੀ ਵੀ ਉੱਚੀ-ਉੱਚੀ ਆਵਾਜ਼ਾਂ ਨਾਲ ਗੱਲਾਂ ਕਰ ਰਹੇ ਸਨ। ਮੈਂ ਫੌਰਨ ਹੜਬੜਾ ਕੇ ਉੱਠੀ ਤੇ ਬਾਹਰ ਗਈ ਤਾਂ ਦੇਖਿਆ ਸਾਡੇ ਘਰ ਵਿੱਚ ਕੁਝ ਰਿਸ਼ਤੇਦਾਰ ਵੀ ਆਏ ਹੋਏ ਸਨ ਤੇ ਮਾਂ ਜੀ ਦਾ ਰੋ-ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਮੰਮੀ, ਕੀ ਹੋਇਆ ਹੈ? ਮੈਂ ਜਲਦੀ ਨਾਲ ਆਪਣੀ ਸੱਸ ਦੇ ਕੋਲ ਪਹੁੰਚੀ ਤਾਂ ਦੇਖਿਆ ਕਿ ਸਾਹਮਣੇ ਮੇਰੀ ਨਨਾਣ ਕੀਰਤ ਮੰਜੇ 'ਤੇ ਪਈ ਆਕੜੀ ਹੋਈ ਸੀ। ਉਸ ਦੇ ਮੂੰਹ ਵਿੱਚੋਂ ਖੂਨ ਆ ਰਿਹਾ ਸੀ। ਉਸ ਦੇ ਵਾਲ ਖਿਲਰੇ ਹੋਏ ਸਨ। ਮਾਂ ਜੀ, ਇਹਨੂੰ ਕੀ ਹੋਇਆ? ਮੈਂ ਅੱਗੇ ਆ ਕੇ ਆਪਣੀ ਨਨਾਣ ਦਾ ਸਿਰ ਗੋਦੀ ਵਿੱਚ ਲਿਆ ਤੇ ਵਿਕਰਮ ਨੇ ਮੈਨੂੰ ਜਲਦੀ-ਜਲਦੀ ਕੀਰਤ ਨੂੰ ਸੰਭਾਲਣ ਲਈ ਕਿਹਾ।
ਅਤੇ ਖੁਦ ਗੱਡੀ ਲੈਣ ਚਲੇ ਗਏ। ਕੀਰਤ ਬਹੁਤ ਬਿਮਾਰ ਸੀ। ਉਸ ਦੇ ਮੂੰਹ ਵਿੱਚੋਂ ਖੂਨ ਦੀਆਂ ਉਲਟੀਆਂ ਆ ਰਹੀਆਂ ਸਨ। ਵਿਕਰਮ ਜਲਦੀ ਨਾਲ ਗੱਡੀ ਲੈ ਕੇ ਆਏ। ਅਸੀਂ ਕੀਰਤ ਨੂੰ ਹਸਪਤਾਲ ਲੈ ਕੇ ਗਏ। ਹੁਣ ਦੀ ਵਾਰ ਤਾਂ ਅਸੀਂ ਉਸ ਨੂੰ ਦਵਾਈਆਂ ਵੀ ਵਕਤ ਸਿਰ ਦਿੱਤੀਆਂ ਸਨ, ਪਰ ਪਰਮਾਤਮਾ ਜਾਣੇ ਉਸ ਨਾਲ ਕੀ ਹੋਇਆ। ਕੀਰਤ ਨੂੰ ਹਸਪਤਾਲ ਪਹੁੰਚਾਇਆ ਗਿਆ। ਹਸਪਤਾਲ ਵਾਲਿਆਂ ਨੇ ਆਈ ਸੀ ਯੂ ਵਿੱਚ ਉਸ ਨੂੰ ਭਰਤੀ ਕਰ ਦਿੱਤਾ। ਡਾਕਟਰ ਨੇ ਹਾਲਤ ਬਹੁਤ ਨਾਜ਼ੁਕ ਸੀ। ਡਾਕਟਰ ਨੇ ਦੱਸਿਆ ਕਿ ਕੀਰਤ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ ਅਤੇ ਸਭ ਤੋਂ ਮੁਸ਼ਕਿਲ ਗੱਲ ਇਹ ਸੀ ਕਿ ਉਸ ਦੀ ਬਿਮਾਰੀ ਡਾਕਟਰ ਨੂੰ ਵੀ ਸਮਝ ਨਹੀਂ ਆ ਰਹੀ ਸੀ। ਡਾਕਟਰ ਵੀ ਸਵੇਰ ਸ਼ਾਮ ਟੈਸਟ ਕਰ ਕਰਕੇ ਥੱਕ ਚੁੱਕੇ ਸਨ, ਪਰ ਬਿਮਾਰੀ ਫੜੀ ਨਹੀਂ ਜਾ ਰਹੀ ਸੀ। ਅਗਲੀ ਸਵੇਰ ਚਾਰ ਵਜੇ ਸਾਨੂੰ ਇਹ ਖਬਰ ਮਿਲੀ ਕਿ ਕੀਰਤ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਹੈ। ਮੰਮੀ ਜੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਸੀ। ਉਹ ਵੀ ਮੈਨੂੰ ਮਨਹੂਸ ਕਹਿ ਰਹੀ ਸੀ। ਕਹਿ ਰਹੀ ਸੀ ਕਿ ਤੂੰ ਮੇਰੀ ਬੇਟੀ ਨੂੰ ਖਾ ਗਈ, ਪਤਾ ਨਹੀਂ ਤੂੰ ਉਸ ਨੂੰ ਕੀ ਕਰ ਦਿੱਤਾ, ਮੇਰੀ ਧੀ ਹਮੇਸ਼ਾ ਲਈ ਮੈਨੂੰ ਛੱਡ ਕੇ ਚਲੀ ਗਈ। ਮੈਂ ਉਸ ਦਾ ਦੁੱਖ ਸਮਝ ਸਕਦੀ ਸੀ, ਇਸ ਲਈ ਚੁੱਪ ਰਹੀ। ਕਿਸੇ ਨੂੰ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਇੱਕ ਨੌਜਵਾਨ ਲੜਕੀ ਇੱਕ ਹਫ਼ਤੇ ਦੇ ਅੰਦਰ ਅੰਦਰ ਬਿਮਾਰ ਹੋ ਕੇ ਜ਼ਿੰਦਗੀ ਦੀ ਬਾਜ਼ੀ ਵੀ ਹਾਰ ਸਕਦੀ ਹੈ। ਕੀਰਤ ਨੂੰ ਦੁਨੀਆ ਤੋਂ ਗਏ ਹੋਏ ਅਜੇ ਇੱਕੀ ਦਿਨ ਵੀ ਹੋਏ ਸਨ। ਮੈਂ ਕੀਰਤ ਦੇ ਕਮਰੇ ਵਿੱਚ ਗਈ। ਮੈਂ ਉਸ ਦੇ ਕੱਪੜੇ ਗਰੀਬਾਂ ਨੂੰ ਦਾਨ ਕਰ ਦਿੱਤੇ। ਹੁਣ ਕੀਰਤ ਦਾ ਕਮਰਾ ਕਰੀਬ-ਕਰੀਬ ਖਾਲੀ ਹੋ ਚੁੱਕਿਆ ਸੀ। ਸਿਰਫ ਉਸ ਦੀ ਇੱਕ ਅਲਮਾਰੀ ਸੀ ਜੋ ਉਸ ਦੇ ਬੈੱਡ ਦੇ ਕੋਲ ਰੱਖੀ ਹੋਈ ਸੀ। ਅਲਮਾਰੀ ਨੂੰ ਹਰ ਵਕਤ ਇੱਕ ਮੋਟਾ ਸਾਰਾ ਤਾਲਾ ਲੱਗਿਆ ਰਹਿੰਦਾ ਸੀ। ਕੀਰਤ ਦੇ ਜਾਣ ਤੋਂ ਬਾਅਦ ਉਸ ਦੀਆਂ ਚੀਜ਼ਾਂ ਨੂੰ ਯਾਦਗਾਰ ਰੱਖਣਾ ਚਾਹੀਦਾ ਸੀ, ਲੇਕਿਨ ਉਸ ਦੀ ਬੈੱਡ ਦੇ ਕੋਲ ਪਈ ਅਲਮਾਰੀ, ਉਸ ਦੀਆਂ ਚੀਜ਼ਾਂ ਨੇ ਮੈਨੂੰ ਉਸ ਅਲਮਾਰੀ ਦੇ ਤਾਲੇ ਨੂੰ ਤੋੜਨ ਦੇ ਲਈ ਮਜਬੂਰ ਕਰ ਦਿੱਤਾ। ਮੈਂ ਦੇਖਣਾ ਚਾਹੁੰਦੀ ਸੀ ਕਿ ਉਸ ਦੀ ਅਲਮਾਰੀ ਵਿੱਚ ਇਹੋ ਜਿਹਾ ਕੀ ਰੱਖਿਆ ਹੋਇਆ ਹੈ ਅਤੇ ਜਦੋਂ ਉਹ ਬਿਮਾਰ ਹੋਣ ਉਪਰੰਤ ਦਿਨਾਂ ਵਿੱਚ ਹੀ ਉਸ ਦੀ ਮੌਤ ਹੋ ਗਈ। ਮੈਂ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਮਗਰ ਤਾਲਾ ਅਲਮਾਰੀ ਦੇ ਅੰਦਰ ਬਣਿਆ ਹੋਇਆ ਸੀ, ਇਸ ਲਈ ਖੋਲ੍ਹ ਨਾ ਸਕੀ। ਮਿਸਤਰੀ ਨੂੰ ਬੁਲਾ ਕੇ ਬੜੀ ਮੁਸ਼ਕਿਲ ਨਾਲ ਉਹ ਤਾਲਾ ਤੋੜਿਆ ਗਿਆ। ਉਸ ਦੇ ਅੰਦਰੋਂ ਕਿਤਾਬਾਂ ਅਤੇ ਫਾਈਲਾਂ ਨਿਕਲੀਆਂ। ਮੈਂ ਇੱਕ ਇੱਕ ਕਰਕੇ ਉਹ ਕਿਤਾਬਾਂ ਦੇਖਣ ਲੱਗੀ ਤਾਂ ਮੇਰੇ ਹੋਸ਼ ਉੱਡ ਗਏ। ਕਿਤਾਬਾਂ ਭੂਤ ਪ੍ਰੇਤ ਅਤੇ ਆਤਮਾਵਾਂ ਨਾਲ ਭਰੀਆਂ ਪਈਆਂ ਸਨ। ਦਰਅਸਲ ਮੇਰੀ ਨਨਾਣ ਬਚਪਨ ਤੋਂ ਹੀ ਲੰਗੜੀ ਪੈਦਾ ਹੋਈ ਸੀ। ਉਹ ਇੱਕ ਲੱਤ ਤੋਂ ਲੰਗੜਾ ਕੇ ਤੁਰਦੀ ਸੀ। ਉਸ ਦੀ ਬਿਮਾਰੀ ਨੂੰ ਖਤਮ ਕਰਨ ਦੇ ਲਈ ਅਸੀਂ ਬਹੁਤ ਕੋਸ਼ਿਸ਼ ਕੀਤੀ, ਮਗਰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਪਰਮਾਤਮਾ ਜਾਣੇ ਕਦੋਂ ਕੀਰਤ ਇਹਨਾਂ ਚੱਕਰਾਂ ਵਿੱਚ ਪੈ ਗਈ। ਪਹਿਲਾਂ ਤਾਂ ਉਸਨੇ ਆਤਮਾ ਵਗੈਰਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਇਹੋ ਜਿਹੀਆਂ ਚੀਜ਼ਾਂ ਕਰਨ ਲੱਗੀ ਜਿਸ ਦਾ ਅਸਲੀ ਦੁਨੀਆ ਨਾਲ ਕੋਈ ਮਤਲਬ ਹੀ ਨਹੀਂ ਸੀ। ਮੈਂ ਕੀਰਤ ਦੀ ਡਾਇਰੀ ਵਗੈਰਾ ਪੜ੍ਹੀ ਤਾਂ ਮੈਨੂੰ ਅੰਦਾਜ਼ਾ ਹੋਇਆ ਕਿ ਉਹ ਆਪਣੇ ਅਪਾਹਿਜ ਹੋਣ ਦੀ ਬਿਮਾਰੀ ਨੂੰ ਇਹਨਾਂ ਆਤਮਾਵਾਂ ਨਾਲ ਠੀਕ ਕਰਨਾ ਚਾਹੁੰਦੀ ਸੀ।
ਉਸ ਨੂੰ ਕੋਈ ਹੋਰ ਸ਼ਿਕਾਰ ਨਾ ਮਿਲਿਆ ਤਾਂ ਉਸਨੇ ਮੈਨੂੰ ਨਿਸ਼ਾਨਾ ਬਣਾਉਣਾ ਚਾਹਿਆ। ਪਰਮਾਤਮਾ ਦੀ ਕਿਰਪਾ ਸੀ ਕਿ ਕੀਰਤ ਨੇ ਮੇਰੇ ਕੋਲੋਂ ਜੋ ਕੱਪੜੇ ਵੀ ਇਸੇ ਮਕਸਦ ਲਈ ਲਏ ਸਨ, ਮਗਰ ਉਸ ਦਾ ਇਹ ਨਿਸ਼ਾਨਾ ਫੇਲ ਹੋ ਗਿਆ ਅਤੇ ਮੋਮਬੱਤੀਆਂ ਦੇ ਧੂੰਏਂ ਤੋਂ ਉਸ ਨੂੰ ਸਾਹ ਲੈਣ ਵਿੱਚ ਤਕਲੀਫ ਹੋ ਰਹੀ ਸੀ। ਕੀਰਤ ਨੂੰ ਵਕਤ 'ਤੇ ਇਹ ਗੱਲ ਸਮਝ ਨਾ ਆਈ, ਕਿਉਂਕਿ ਉਹ ਇਹਨਾਂ ਚੀਜ਼ਾਂ ਨੂੰ ਸਿਰਫ ਤੇ ਸਿਰਫ ਜਾਦੂ ਦਾ ਅਸਰ ਸਮਝਦੀ ਰਹੀ। ਜਦੋਂ ਉਸ ਨੂੰ ਦਿਲ ਦਾ ਦੌਰਾ ਪਿਆ ਤਾਂ ਉਹ ਵੀ ਦਮ ਘੁੱਟਣ ਦੀ ਵਜ੍ਹਾ ਨਾਲ ਹੀ ਪਿਆ ਸੀ। ਕੀਰਤ ਆਪਣੇ ਕਮਰੇ ਵਿੱਚ ਬੈਠ ਕੇ ਕੀ ਕਰਦੀ ਹੈ, ਅਸੀਂ ਇਸ ਗੱਲ ਤੋਂ ਬੇਖਬਰ ਸੀ। ਹੁਣ ਇਹ ਹਾਲ ਸੀ ਕਿ ਰਾਤ ਨੂੰ ਕੁਝ ਵੀ ਕੀਰਤ ਨੂੰ ਕੁਝ ਵੀ ਕਹਿ ਨਹੀਂ ਸਕਦੇ ਸੀ, ਕਿਉਂਕਿ ਮੰਮੀ ਜੀ ਯਾਨੀ ਕਿ ਮੇਰੀ ਸੱਸ ਸਿਰਫ ਕੀਰਤ ਦੀ ਸਾਈਡ ਹੀ ਲੈਂਦੀ ਸੀ ਅਤੇ ਫਿਰ ਖੁਦ ਕੀਰਤ ਵੀ ਕਿਸੇ ਦੀ ਗੱਲ ਨਹੀਂ ਸੁਣਦੀ ਸੀ। ਆਪਣੀ ਮਰੀ ਹੋਈ ਨਨਾਣ ਦੇ ਬਾਰੇ ਇਹ ਸਭ ਜਾਣ ਕੇ ਮੈਨੂੰ ਬਹੁਤ ਅਫਸੋਸ ਹੋਇਆ ਕਿ ਕਾਸ਼ ਉਹ ਇੱਕ ਵਾਰ ਵੀ ਮੈਨੂੰ ਕੁਝ ਦੱਸ ਦਿੰਦੀ ਤਾਂ ਮੈਂ ਉਸ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਜਾਂ ਫਿਰ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਦੀ। ਮੈਡੀਕਲ ਦੀ ਦੁਨੀਆ ਵਿੱਚ ਹਰ ਚੀਜ਼ ਦਾ ਇਲਾਜ ਹੈ, ਮਗਰ ਉਸਨੇ ਗਲਤ ਰਸਤਾ ਅਪਣਾਇਆ ਤੇ ਆਪਣੀ ਬਿਮਾਰੀ ਵਿੱਚ ਮੈਨੂੰ ਵੀ ਸ਼ਿਕਾਰ ਬਣਾਉਣ ਬਾਰੇ ਸੋਚਿਆ। ਪਰਮਾਤਮਾ ਇਹੋ ਜਿਹੇ ਲੋਕਾਂ ਨੂੰ ਚੰਗਾ ਰਾਹ ਦਿਖਾਵੇ ਅਤੇ ਨਾਲ ਨਾਲ ਉਹਨਾਂ ਨੂੰ ਸਬਰ ਕਰਨ ਤੇ ਹਿੰਮਤ ਵੀ ਦੇਵੇ। ਆਪਣੀਆਂ ਕਮੀਆਂ ਦੇ ਸਬਰ ਕਰਨਾ ਸਿੱਖ ਜਾਣ ਦੀ ਬਜਾਏ ਉਹ ਉਹਨਾਂ ਦੀਆਂ ਕਮੀਆਂ ਨੂੰ ਹੱਲ ਕਰਨ ਦੇ ਲਈ ਕਿਸੇ ਆਸਾਨ ਤਰੀਕੇ ਨੂੰ ਲੱਭਣ, ਨਾ ਕਿ ਇਹੋ ਜਿਹੇ ਪੁੱਠੇ ਰਸਤਿਆਂ 'ਤੇ ਪੈ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰਨ। ਤੁਹਾਨੂੰ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਮੇਰੀ ਮਰੀ ਹੋਈ ਨਨਾਣ ਦੇ ਲਈ ਅਰਦਾਸ ਕਰਿਓ। ਮੈਂ ਉਸ ਨੂੰ ਆਪਣੇ ਪੂਰੇ ਦਿਲ ਤੋਂ ਮਾਫ ਕਰ ਚੁੱਕੀ ਹਾਂ। ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਵੀ ਉਸ